ਲਓ ਵੀ ਦੋਸਤੋ, ਆਪਣੇ ਚੱਲੇ ਆਂਗੇ ਫੱਕ ਲਾਉਣਾ ਤੇ ਵਿਆਹ ਜਿੰਨਾ ਸਮਾਨ ਹੋ ਗਿਆ ਦੇਖੋ ਤੇ ਸਾਰਾ
ਕੱਲ ਪਿਉਂਦਾ ਸੀ ਵੀ ਚੌਵੀ ਘੰਟੇ ਹੋ ਗਈ।
ਔਰ ਕਰ ਦਾਂਗੇ ਤਿਆਰ ਮੈਂ ਕਿਹਾ ਹੈ।
ਆਰਾਮ ਨਾਲ ਹੀ ਕਰ ਦਾਂਗੇ, ਘੰਟਾ ਰਹਿ ਗਿਆ ਲਾਈਟ ਆਉਣ ਚ।
ਉਹਦੇ ਵਾਲੀ ਪਾਤੀ ਜੋੜ ਕੇ ਉੱਨੀ ਮਿੰਟਾਂ ਦੀ ਅਨਲਿਸਟਡ ਕੀਤੀ ਹੋਈ ਆ, ਤਾਂ ਨਹੀਂ ਦਿਖਾਈ ਦਿੱਤੀ ਹੁਣ।
ਅੱਛਾ ਅੱਛਾ, ਠੀਕ।
ਕਈ ਵੀਡੀਓ ਅਨਲਿਸਟਡ ਕਰਕੇ ਪਾ ਦਿੰਦੇ ਆ, ਕਈ ਪਬਲਿਕ ਕਰਕੇ ਪਾਉਣੇ।
ਉਹ ਤਾਂ ਹੀ ਨਹੀਂ ਆਈ ਫਿਰ।
ਹੂੰ ਲਓ ਵੀ ਚੱਲੇ ਆ ਖੇਤ ਨੂੰ, ਉੱਥੇ ਜਾ ਕੇ ਬਣਾਉਣੇ ਆ ਬਲੌਗ ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਫੱਕ ਲੱਗਦੀ ਆ। ਚਲੋ ਖੇਤ ਜਾ ਕੇ ਮਿਲਦੇ ਆ ਬਈ। ਲੋ ਵੀ ਮਿੱਤਰੋ, ਫੱਕ ਦੀ ਤਿਆਰੀ ਕਰੀ ਜਾਂਦੇ ਆਂਗੇ। ਮੈਂ ਕਿ ਲਾਉਂਦਾ ਸੁਹਾਗਾ ਤੇ ਫੱਕ ਲਾਉਣੇ ਆ ਆਪਾਂ। ਉਧਰ ਚਾਚੇ ਵਰਗੇ ਉਧਰ ਮਹਿਕ ਵਾਲੇ ਪਾਸੇ ਰੇਹ ਖੰਡਾਈ ਜਾਂਦੇ ਆ ਤੇ ਇੱਧਰ ਇੰਨੇ ਅਸੀਂ ਸੁਹਾਗਾ ਲਾ ਕੇ ਤਿਆਰ ਕਰਦੇ ਆ ਤੇ ਮੋਟਰ ਵੀ ਚੱਲੀ ਜਾਂਦੀ ਆ। ਫਿਰ ਛੇ ਵਜੇ ਦੁਬਾਰੇ ਆਊਗੀ ਲਾਈਟ ਜਾ ਕੇ ਤੇ ਦੇਖੋ ਤੁਹਾਨੂੰ ਦਿਖਾਉਣੇ ਆ ਸਾਰਾ ਫੱਕ ਲਾਉਂਦੀ ਦਿਖਾਵਾਂਗੇ ਤੁਹਾਨੂੰ ਕਿਵੇਂ ਲੱਗਦੀ ਆ। ਆਏ ਦੂਰ ਤਾਂ ਹੀ ਮਾਰਦੀ ਸਾਰੇ, ਐ ਮਾਰਦੀ ਸਾਰੇ ਲਗਾ ਕੇ। ਦੂਜਾ ਕੈਂਪਰ 'ਚ ਪਿਆ ਪਾਣੀ। ਦੇਖੋ ਬਈ ਉੱਠਦੀ ਆ ਨਾ ਪੀਕ। ਹੁਣ ਸੁਹਾਗਾ ਲਾ ਕੇ ਤੇ ਰੇਹ ਖੰਡਾ ਕੇ ਤੇ ਫੇਰ ਮਾਰਾਂਗੇ ਸੁਹਾਗਾ ਤੇ ਫੇਰ ਪਾ ਦਾਂਗੇ ਵੱਟ।
ਆ ਮਾਰ ਮੈਂ ਕਿੰਨੇ ਲੈ ਇੰਨੇ ਤੂੰ ਵੀਡੀਓ ਬਣਾ ਲਾ, ਮੈਂ ਉਧਰ ਲੈ ਆਈ ਆ ਇੱਥੋਂ। ਐਂ ਸਿੱਧਾ ਰੱਖੀ ਟਿਕਾ ਕੇ ਚੰਗਾ। ਇਹਨੇ ਇਹ ਉਹ ਸਪਰੇਅ ਪਾਇਆ ਹੋਣਾ। ਚੱਲਦਾ ਚੱਲਦਾ ਉਧਰ ਨਹੀਂ ਬੰਦ ਨਾ ਕਰੀ।
ਉਹ ਭੈਣ ਦਾ ਲੱਕੜਾ, ਤੂੰ ਖੜ ਜਾ। ਆਹ ਦੇਖ ਲੈ ਲੈ ਖੜ ਜਾ ਤੂੰ।
ਇਹ ਚੰਦ ਹੋ ਰਿਹਾ, ਉਹ ਨੈਟ ਤੇ ਫਿਰ ਲਿਆਵਾਂਗੇ ਆਪਾਂ।
ਚੰਦ ਤੇ ਮਕਾਨ ਦਾ
ਹੂੰ
ਤੂੰ ਰਹਿਣ ਦੇ ਸਾਡੀ ਬਣਾਉਣ ਨੂੰ।
ਕੰਮ ਕਰਦੇ ਕਿ ਮੁੰਡੇ ਕੰਮ ਕਰਦੇ ਆ? ਕੱਲ ਪਤਾ ਲੱਗ ਜੂ ਬੁੜੇ ਕੰਮ ਕਰਦੇ ਕਿ ਮੁੰਡੇ ਕਰਦੇ ਆ।
ਕੀ ਕਹਿੰਦਾ ਹੈ? ਇਹ ਕੀ ਹੈ?
ਗੋਡਿਆਂ ਵਾਲਾ ਵੀ ਲਾਈ ਥੱਲੇ, ਉਹਤੇ ਹੀ ਮਾਰ ਦਿੰਨੇ ਆ। ਬੀਜ ਤੇ ਛਿੜਕਣ ਵਾਲੀ ਆ ਦਵਾਈ, ਉਹਦੇ ਨਾਲ ਕੋਈ ਬਿਮਾਰੀ।
ਦਵਾਈ ਉਹਦੀ
ਫੇਰ ਸੜਕ ਲਾਈਨ ਇਹ ਕਿਉਂ ਕਰੀ ਜਾਂਦਾ?
ਉਹ ਹੁਣ ਬੀਜ ਤੇ ਲਾ ਦਿੰਨੇ ਆ, ਫੁਹਾਰਾ ਮਾਰ ਹੈ।
ਉਹਦੀ ਲਾ ਲਾ, ਮੌਕੇ ਤੇ ਹੀ ਪਈ ਰਹਿੰਦੇ ਕਰਾਂ ਲਾ ਲਾ, ਫਿਰ ਬਹੁਤ ਟਾਈਮ ਲੱਗੂਗਾ।
ਉਹ ਤਾਂ ਫੁਹਾਰੇ ਵਾਲੀ ਆ।
ਉਹ ਨਾ ਸਿੱਟ ਪਹਿਲਾਂ,
ਉਹ ਫਾ ਉਹ ਇਹ ਤਾਂ ਰਾਖ ਆ ਗਈ, ਦਵਾਈ ਤਾਂ ਬਾਅਦ ਚ ਲਾਵਾਂਗੇ। ਫੇਰ ਢੱਕ ਦਾਂਗੇ,
ਬਾਅਦ ਚ ਸਿੱਟਾਂਗੇ ਇਹਨੂੰ।
ਢੱਕਦਾ ਢੱਕਦਾ।
ਹੈਂ, ਤਿਆਰ ਰਹਿੰਦੇ ਝਾਕ ਦੇ ਕਰਾਂ।
ਦਵਾਈ ਲੈ ਵੀ ਮਿੱਤਰੋ ਬਾਅਦ ਚ ਲਾਵਾਂਗੇ। ਚਾਚਾ ਕਹਿੰਦਾ ਢੱਕ ਦੇ, ਤੇ ਆਪਾਂ ਇਹਨੂੰ ਢੱਕ ਦਿੰਦੇ।
ਕਿੱਥੋਂ ਤੋਂ ਲਾਉਣੇ ਆ? ਪਹਿਲਾਂ ਸਿਰੇ ਤੋਂ ਚੱਲ।
ਹਾਂ,
ਆਪਾਂ ਕਈਆਂ ਨਾਲ
ਉਹ ਟਰੈਕਟਰ ਤੇ ਮੂੰਹ ਤੱਕ ਹੋਊਗਾ ਯਾਰ, ਟਰੈਕਟਰ ਦੀ
ਲਓ ਵੀ ਦਵਾਈ ਆਪਣੇ ਵਾਲੀ ਚਾਹ ਚਾ ਆ ਗਈ, ਆਪਣੇ ਵਾਲੀ ਆ ਚਾਚੇ ਵਾਲੀ ਆ।
ਲਿਆ ਕੀ ਆ। ਪੰਜ ਵਜੇ ਤੋਂ ਉਦੋਂ ਪੁੱਛਿਆ ਸੀ, ਲਾਈਟ ਕੱਟ ਮਾਰ ਗਈ, ਇੱਕ ਵਜੇ ਦੀ ਗਈ ਆ। ਹੁਣ ਤਾਂ ਦੁਬਾਰੇ ਉਹ ਆਈ ਛੇ ਵਜੇ ਦਾ, ਸੱਤ ਵਜੇ ਦਾ ਕੱਟ ਮਾਰਿਆ। ਉਹ ਇੱਕ ਵਜੇ ਦਾ ਕੱਟ ਮਾਰਿਆ, ਇੱਕ ਵਜੇ ਦਾ ਕੱਟ ਮਾਰਿਆਗਾ। ਲਓ ਵੀ ਚਾਚੇ ਹੋਰੇ ਖੰਡਾਈ ਜਾਂਦੇ ਆ ਰੇ ਚ, ਫੇਰ ਮਾਰਾਂਗੇ ਸੁਹਾਗਾ ਉੱਤੇ ਤੇ ਫੇਰ ਲਾਵਾਂਗੇ ਫੱਕ।
ਬੋਤਲ
ਰੇ ਤਾਂ ਵਧੀਆ ਨਾ, ਡਲੀ ਡੁਲੀ ਹੈ ਨਹੀਂ।
ਟੱਕਰ ਟੱਕਰ
ਹੈ ਬਾਪੂ, ਆਪਾਂ ਸਾਰਾ ਰੇਲ ਬੀਜ ਖਰੀਦ ਲੈਣੇ ਆ, ਸਾਰੇ ਸਾਰੇ ਪਿੰਡ ਨੂੰ ਵੇਚ ਦਾਂਗੇ ਇੱਕ ਹਜ਼ਾਰ ਦਾ ਇੱਕ ਗੱਟਾ,
ਗੱਲ ਨੇ ਕੋਈ ਨਹੀਂ ਦਿੰਦਾ ਲੋਟ।
ਇੱਕ ਹਜ਼ਾਰ ਦਾ ਇੱਕ ਗੱਟਾ।
ਪਰ ਪੱਕ ਦੇ ਦੁੱਧ ਸੀ ਇਹ ਆਪਾਂ ਨੂੰ ਕੋਈ ਨਹੀਂ ਹੁੰਦਾ ਇਹ ਗੱਲ।
ਦੇਖੋ ਬਈ ਰੇ ਕਿੰਨੀ ਵਧੀਆ।
ਹੱਥ ਨਾ ਅੜੀ ਪਾਲੀ ਆ ਉਹ ਗੋਆ ਵੀ ਹੁੰਦਾ।
ਦਿੰਦਾ ਨੋਟ।
ਪੈਸੇ ਕੌਣ ਦਿੰਦਾ? ਲੈ ਕੇ ਫੋਨ ਫੜ, ਮੈਂ ਵੀ ਖੰਡਾਉਣਾ ਕਈ ਨਾਲ ਯਾਰ।
ਉਧਰੋਂ ਖੜਾ ਦੇ, ਉਧਰੋਂ ਖਿੜਨੀ ਨਹੀਂ, ਇਧਰੋਂ ਖੜਾ ਹੈ।
ਉਹ ਤਾਂ ਦੂਰ ਕਿ ਇਧਰੋਂ ਖੰਡਾ ਦੀ ਨਾ।
ਉਹ ਛੱਡ ਦਿੰਦੇ।
ਆ ਭਰ ਭਰ ਕੇ ਖੰਡਾ।
ਇੱਥੇ ਤਾਂ ਬਹੁਤ ਆ ਕੁਆਲ, ਇੱਥੇ ਤਾਂ ਬਹੁਤ ਆ। ਆਹ ਵੇਖ, ਆਹ ਡੱਬ ਜੀ ਆ ਨਾ ਕਿਹੜੇ, ਇੱਧਰ ਛੱਡ ਦੇ, ਇੱਧਰ ਤਾਂ ਬਹੁਤ ਆ।
ਡੱਬਾ ਹੀ ਸਿਰਵਾ
ਇਹ ਤਾਂ ਮਾੜੀ ਮੋਟੀ ਸੁਹਾਗੇ ਨਾ ਕਰ ਦੂ ਆਪੇ।
ਸੁਹਾਗਾ ਦੂਰੀ ਵਾਰ ਲਾਉਣਾ,
ਹੂੰ
ਐਨੇ ਮੈਂ ਕਿਹਾ ਸੁਹਾਗਾ ਲਾਉਂਦਾ, ਆਪਾਂ ਉਧਰ ਖੰਡਾਇਆ ਆਉਂਦਾ।
ਉਧਰ ਨਹੀਂ ਲਾਉਣੀ ਕੇ ਉਧਰ?
ਹੈਂ ਮਾਮਾ ਮਾਰਾ ਕਿੱਥੇ ਤੱਕ ਆਉਣੀ
ਮੈਂ ਤਾਂ ਕਹਿੰਦਾ ਸੀ ਉੱਥੇ ਤਾਂ ਹੀ ਬਣਦੀ ਆ।
ਇੱਧਰ ਸੱਟ ਕਵਾਲ ਓਏ, ਇੱਧਰ ਘੱਟ।
ਉਹ ਵੀ ਅੱਗੇ
ਹਾਂ
ਖਾ ਕੁੰਡੇ ਚ ਖੜਾ ਕੇ ਤਾਂ ਮੈਂ ਖੜਾ ਦਿੰਦਾ। ਖਾ ਕੁੰਡੇ ਚ
ਬਸ ਇਹਦਾ ਡੱਬਾ ਹੀ ਇਹ ਨਾ ਭੈਣ ਚੋ ਪੱਟਣੀ ਸੌਖੀ ਹੋ ਜਾਂਦੀ ਆ ਪਨੀਰੀ, ਬਾਹਲੀ ਸੌਖੀ ਹੁੰਦੀ ਆ ਨਾਲ
ਐ ਚ ਕੋਕੋਨਟ ਦੀ ਵੀ ਰੇ ਹੈਗੀ ਆ,
ਰੇਹ ਨਾਲ। ਹਾਂ
ਨਾਰੀਅਲ ਵਾਲੀ ਉਹ ਇੱਟਾਂ ਹੀ ਨਹੀਂ ਆਉਂਦੀਆਂ, ਪਾਣੀ ਚ ਭਿਉਂ ਕੇ ਬਣਦੀ ਆ ਉਹ ਵੀ ਇਹਦੇ ਵਿੱਚ। ਜਿਹੜਾ ਨਾਰੀਅਲ ਦਾ ਬੁਰਾ ਜਿਹਾ ਹੁੰਦਾ, ਉਹਦੀਆਂ ਇੱਟਾਂ ਜਿਹੀਆਂ ਉਹ ਵੀ ਹੁੰਦੀਆਂ ਇਹਦੇ ਵਿੱਚ।
ਹਾਂ,
ਉਹ ਪਾਣੀ ਚ ਭਿਉਂ ਕੇ ਫੁੱਲ ਕੇ ਬਣ ਜਾਂਦੀ ਇਹਦੇ ਨਾਲ। ਉਹ ਇੱਧਰ ਹੀ ਲਿਆ ਹੁਣ ਕਦੀ
ਹਾਂ, ਇੱਧਰ ਲਿਆ।
ਕੱਢ ਕੇ ਲਿਆ।
ਇਹ ਤਾਂ ਨਾ ਚਲਾਈ
ਮੈਂ ਤਾਂ ਆਖਿਆ ਸੀ,
ਮੈਂ ਆਖਿਆ ਛੋਟੀ ਛੋਟੀ ਦੋ ਤਿੰਨ ਢੇਰੀਆਂ ਲਾ
ਇੱਕ
ਮੈਂ ਕਹਿੰਦਾ ਕਿ ਬਾਹਰ ਲਾ,
ਇੱਕ ਢੇਰੀ ਲਾਈ ਹੁੰਦੀ ਨਾ ਵਿੱਚ ਇਹਦੇ, ਭਾਵੇਂ ਇੱਕ ਇੱਥੇ ਹੀ ਲਾਏ, ਇੱਕ ਇੱਥੇ ਲਾ ਦੇ, ਮਾੜੀ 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 ਬਸ।
ਨਾ, ਦੋ ਤਿੰਨ ਲਾ ਦੇ ਛੋਟੀ ਛੋਟੀਆਂ ਜਿੰਨਾ ਬਰੇ ਵਾਲੀਆਂ ਲਾਉਣੇ ਆ ਉਹ ਲਾ।
ਮੈਂ ਕਹਿੰਦਾ ਕਿ ਦੌੜੀਆਂ ਨਾ ਪੈ ਜਾਣ।
ਉਹ 'ਚ ਤਾਂ ਚੱਲ ਸੁਹਾਗਾ ਨਹੀਂ ਲੱਗਿਆ ਸੀ। ਹਾਂ,
ਉਹਦਾ ਬਾਕੀ ਨੇੜੇ ਹੀ ਆ। ਅੱਠ ਮਰਲੇ ਵੀ ਸੁੱਟਣੀ ਆਪਾਂ।
ਅੱਠ ਲਾਵੇਂਗਾ ਕਿ ਛੇ?
ਅੱਠ ਚ ਲਾ ਦਈਏ ਕਿ?
ਬਿਰਲੀ ਨਾ ਰਹਿ ਜੇ,
ਦੇਖ ਲਾ, ਆਹੀ ਪੱਟੀ ਲਾਉਣੀ ਆ।
ਬਿਰਲੀ ਨਾ ਰਹਿ ਜੇ ਯਾਰ।
ਤੁਹਾਡੇ ਜਿੰਨੇ ਹੀ ਆ,
ਹਾਂ, ਦੇ ਦਿੰਦੀ
ਤੁਹਾਡੇ ਜਿੰਨੇ ਹੀ ਆ ਵੀ।
ਵੱਧ ਲਾ ਦਾਂਗੇ ਹੁਣ ਤਾਂ ਤੂੰ
ਤੁਸੀਂ ਕਿੰਨੇ ਚਲਾਓਗੇ?
ਛੇ ਮਰਲੇ, ਕਿਤੇ ਬਿਰਲੀ ਨਾ ਰਹਿ ਜੇ ਯਾਰ।
ਤੇ ਛੇ ਅਸੀਂ ਲਾ ਦਾਂਗੇ, ਛੇ ਚਲਾ ਦਾਂਗੇ।
ਨਾ ਵੱਧ ਲਾ ਦੇ ਮਰਦਾ ਯਾਰ, ਹੁਣ ਕੀ ਹੈ?
ਚੱਲ
ਉਹ ਗੁੱਲ ਪਕੜ ਲਾਈ ਰੱਖਿਆ ਤਾਂ ਹੁਣ ਤੂੰ ਕਿੱਥੇ ਰੱਖਦਾ?
ਨਹੀਂ, ਬਿਰਲੀ ਨਾ ਰਹਿ ਜੇ ਵੀ।
ਹਾਂ, ਮੈਂ ਉਹੀ ਕਹਿੰਦਾ ਗਾ।
ਛੇ ਚਲਾ ਦਾਂਗੇ।
ਦੇਖ ਲਓ ਯਾਰ ਕਿਵੇਂ ਕਰਨਾ।
ਉਹ ਚ ਵੱਟ ਵੀ ਪਾਉਣੀ ਆ ਕਰਮਾ ਮਾਰੀ। ਸੱਚ ਮੈਂ ਤਾਂ ਫੀਤਾ ਵੀ ਨਹੀਂ ਲਿਆਇਆ।
ਉਹ ਤਾਂ ਪਾ ਦਾਂ, ਫੀਤੇ ਦੀ ਕੀ ਲੋੜ ਹੈ? ਇੱਕ ਪਾਸੇ ਨੌ ਤੇ ਬਸ ਦੂਜੇ ਪਾਸੇ ਛੇ ਕਲਮਾਂ ਮਾਰਦੀਆਂ ਤਾਂ ਨੌ ਮਰਲੇ ਹੋ ਗਏ, ਸਿੱਧਾ ਹਿਸਾਬ ਹੀ ਹੈ। ਥੋੜੀ ਨਹੀਂ। ਹਾਂ, ਬਸ ਯਾਰ ਛੱਡ ਦੇ, ਵਾਧੂ ਵਾਧੂ।
ਤੂੰ ਬੰਦ ਕਰਨਾ।
ਇਹ ਦੇਖੋ ਬਈ, ਰੇ ਖੰਡਾਈ ਜਾਂਦੇ ਆ। ਦੇਖੋ ਕਿਵੇਂ ਸ਼ੱਕਰ ਵਰਗੀ ਰੇ, ਖਾ ਵੀ ਸਕਦਾ ਬੰਦਾ।
ਖਾ ਕੇ ਵਿਖਾ ਦੇ। ਕਹਿੰਦਾ ਖਾ ਵੀ ਸਕਦਾ ਮੈਂ, ਖਾ ਕੇ ਵਿਖਾ ਦੇ। ਹਾਂ ਡੈਡੀ,
ਬਸ ਬੱਠਲ ਦੋ ਸੱਟ ਦੇ ਬਸ ਵਾਧੂ।
ਪਾ ਦੇ, ਪਾ ਦੇ, ਹੋਰ ਪਾ ਦੇ।
ਉਹ ਨਾ ਨਾ, ਬਾਹਲੀ ਨਹੀਂ, ਉੱਤੇ ਵੀ ਢੱਕ ਦਾਂਗੇ ਆਪਾਂ।
ਹਾਂ ਡੈਡੀ, ਡੈਡੀ।
ਹਾਂ,
ਕਿੰਨੇ ਮਿੰਟਾਂ ਦੀ ਹੋ?
ਉੱਤੇ ਵੀ ਢੱਕ ਦਾਂਗੇ।
ਛੇ ਪੈਂਤੀ।
ਖੜ ਜਾ,
ਬਸ ਬਹੁਤ ਆ ਗੱਬਰ,
ਚੱਲ ਕਰ ਦੇ ਬਾਅਦ ਚ ਵੀ।
ਬਹੁਤ ਆ, ਬਹੁਤ ਆ।